ਤੁਹਾਡੇ ਵੀ ਬੱਚੇ ਵਿਦੇਸ਼ਾਂ ਵਿੱਚ ਹਨ, ਪਰ ਕਿਸੇ ਕਾਰਨ ਕਰਕੇ ਨਾ ਹੀ ਉਹਨਾਂ ਦੀ ਨੌਕਰੀ ਵਿੱਚ ਤਰੱਕੀ ਹੋ ਰਹੀ ਹੈ ਤੇ ਜੋ ਵੀ ਕੰਮ ਵਿੱਚ ਹੱਥ ਪਾਉਂਦੇ ਹਨ ਉਹਨਾਂ ਵਿੱਚ ਬਹੁਤ ਰੁਕਾਵਟਾਂ ਆਉਂਦੀਆਂ ਹਨ। ਤਾਂ ਅੱਜ ਆਪਾਂ ਤੁਹਾਡੇ ਲਈ ਇੱਕ ਮਹਾ ਉਪਾਅ ਲੈ ਕੇ ਆਏ ਹਾਂ। ਜੀ ਹਾਂ, ਬਿਲਕੁਲ ਤੁਸੀਂ ਸਹੀ ਸੁਣਿਆ, ਸਿਰਫ ਇੱਕ ਮਹਾ ਉਪਾਅ ਜਿਸ ਨੂੰ ਕਰਕੇ ਤੁਹਾਡੇ ਬੱਚੇ ਜਿਹੜੇ ਮਰਜ਼ੀ ਦੇਸ਼ ਵਿਦੇਸ਼, ਭਲਾ ਇਹ Canada, America, Dubai, UK ਵਿੱਚ ਹੋਣ, ਇਹ ਉਪਾਅ ਤੁਸੀਂ ਹਰ ਇੱਕ ਲਈ ਕਰ ਸਕਦੇ ਹੋ, ਜਿਹਨੂੰ ਕਰਕੇ ਤੁਹਾਡੇ ਬੱਚੇ ਵਿਦੇਸ਼ਾਂ ਵਿੱਚ ਤਰੱਕੀ ਕਰ ਸਕਦੇ ਹਨ ਤੇ ਵਧੀਆ ਸੈੱਟ ਹੋ ਸਕਦੇ ਹਨ। ਉਹਨਾਂ ਦੇ ਵਿਦੇਸ਼ ਵਿੱਚ ਤਰੱਕੀ ਦੇ ਰਸਤੇ ਖੁੱਲ੍ਹ ਜਾਣਗੇ, ਜਿਸ ਨਾਲ ਉਹ ਚੰਗੀ ਧਨ ਦੌਲਤ ਦੇ ਮਾਲਕ ਬਣ ਸਕਦੇ ਹਨ। ਇਹ ਉਪਾਅ ਮਾਤਰ 20 ਰੁਪਏ ਦਾ ਹੈ, ਪਰ ਅਸਰ ਲੱਖਾਂ ਕਰੋੜਾਂ ਦਾ ਹੈ। ਇਹ ਉਪਾਅ ਤੁਸੀਂ ਆਪਣੇ ਮੁੰਡੇ ਜਾਂ ਕੁੜੀ ਜਾਂ ਆਪਣੇ ਘਰ ਦੇ ਕਿਸੇ ਵੀ ਮੈਂਬਰ ਲਈ ਕਰ ਸਕਦੇ ਹੋ ਜੋ ਵਿਦੇਸ਼ ਵਿੱਚ ਸੈੱਟ ਹੋਣ ਜਾਂ ਤਰੱਕੀ ਕਰਨੀ ਚਾਹੁੰਦਾ ਹੈ। ਇਸ ਤੋਂ ਪਹਿਲਾਂ ਜੇਕਰ ਤੁਸੀਂ ਇਸ ਵੀਡੀਓ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ ਤੇ ਕਮੈਂਟ ਕਰਕੇ ਦੱਸੋ ਤੁਹਾਡੇ ਬੱਚੇ ਕਿਹੜੇ ਦੇਸ਼ ਵਿੱਚ ਹਨ। ਦੋਸਤੋ, ਅੱਜ ਜੋ ਉਪਾਅ ਆਪਾਂ ਇਸ ਵੀਡੀਓ ਵਿੱਚ ਦੱਸਣ ਜਾ ਰਹੇ ਹਾਂ, ਇਹ ਇੱਕ ਅਜਮਾਇਆ ਹੋਇਆ ਉਪਾਅ ਹੈ, ਜਿਹਨੂੰ ਕਰਕੇ ਕਾਫੀ ਲੋਕਾਂ ਦੇ ਬੱਚੇ ਵਿਦੇਸ਼ ਵਿੱਚ ਤਰੱਕੀ ਕਰ ਗਏ ਹਨ ਤੇ ਤੁਸੀਂ ਵੀ ਇਹ ਉਪਾਅ ਕਰਕੇ ਆਪਣੇ ਬੱਚਿਆਂ ਦੀ ਤਰੱਕੀ ਕਰਾ ਸਕਦੇ ਹੋ। ਇਹ ਉਪਾਅ ਤੁਹਾਡੇ ਬੱਚੇ ਵੀ ਕਰ ਸਕਦੇ ਹਨ। ਜੇਕਰ ਕਿਸੇ ਕਾਰਨ ਕਰਕੇ ਉਹਨਾਂ ਦਾ ਟਾਈਮ ਨਹੀਂ ਲੱਗਦਾ ਜਾਂ ਕੋਈ ਪਰੇਸ਼ਾਨੀ ਆਉਂਦੀ ਹੈ ਤਾਂ ਇਹ ਉਪਾਅ ਬੱਚਿਆਂ ਦੀ ਮੰਮੀ ਵੀ ਕਰ ਸਕਦੇ ਹਨ। ਭਾਵੇਂ ਬੱਚੇ ਵਿਦੇਸ਼ਾਂ ਵਿੱਚ ਹੋਣ, ਪਰ ਉਹਨਾਂ ਦੇ ਮੰਮੀ ਇੰਡੀਆ ਵਿੱਚ ਵੀ ਇਹ ਉਪਾਅ ਕਰਕੇ ਆਪਣੇ ਬੱਚਿਆਂ ਦੀ ਤਰੱਕੀ ਲਈ ਇਹ ਪਾਵਰਫੁਲ ਉਪਾਅ ਕਰ ਸਕਦੇ ਹਨ। ਪਰ ਯਾਦ ਰੱਖਿਓ, ਇਹ ਉਪਾਅ ਬੱਚਿਆਂ ਤੋਂ ਇਲਾਵਾ ਉਹਨਾਂ ਦੀ ਮੰਮੀ ਹੀ ਕਰ ਸਕਦੇ ਹਨ। ਉਪਾਅ ਬਹੁਤ ਸਸਤਾ ਹੈ, ਪਰ ਇਸ ਉਪਾਅ ਦੇ ਚਮਤਕਾਰ ਕਾਫੀ ਵਧੀਆ ਹਨ, ਜਿਹਨੂੰ ਕਰਕੇ ਤੁਹਾਨੂੰ ਵਧੀਆ ਤੇ ਜਲਦੀ ਨਤੀਜੇ ਮਿਲਣਗੇ। ਇਹ ਉਪਾਅ ਤੁਸੀਂ ਕਿਸੇ ਵੀ ਮੰਗਲਵਾਰ ਦੇ ਦਿਨ ਨੂੰ ਸਵੇਰੇ ਉੱਠ ਕੇ ਕਰ ਸਕਦੇ ਹੋ।
ਉਪਾਅ ਹੈ, ਤੁਸੀਂ ਸਵੇਰੇ ਉੱਠ ਕੇ ਨਹਾ ਕੇ ਮੰਦਰ ਜਾਂ ਆਪਣੇ ਘਰ ਵਿੱਚ ਗਣੇਸ਼ ਜੀ ਦੀ ਆਰਤੀ ਕਰਕੇ ਉਹਨਾਂ ਨੂੰ ਬੂੰਦੀ ਦੇ ਮਿੱਠੇ ਲੱਡੂ ਦਾ ਭੋਗ ਲਗਵਾਓ। ਲੱਡੂ ਭਾਵੇਂ ਦੋ ਹੀ ਲਿਆਓ। ਜੇਕਰ ਤੁਸੀਂ ਗਣੇਸ਼ ਜੀ ਦੀ ਆਰਤੀ ਗਾ ਨਹੀਂ ਸਕਦੇ ਹੋ ਤਾਂ ਤੁਸੀਂ ਫੋਨ ਤੇ ਲਾ ਕੇ ਵੀ ਸੁਣ ਸਕਦੇ ਹੋ, ਪਰ ਭੋਗ ਲਗਵਾਉਣ ਲਈ ਲੱਡੂ ਬੂੰਦੀ ਦੇ ਹੀ ਲੈਣੇ ਹਨ। ਤੇ ਫਿਰ ਤੁਸੀਂ ਆਪਣੇ ਬੱਚੇ ਲਈ ਰੱਬ ਅੱਗੇ ਪ੍ਰਾਰਥਨਾ ਕਰੋ। ਜੋ ਵੀ ਤੁਸੀਂ ਆਪਣੇ ਬੱਚਿਆਂ ਲਈ ਚਾਹੁੰਦੇ ਹੋ ਉਹ ਮੰਗੋ ਤੇ ਫਿਰ ਇਹ ਲੱਡੂ ਦਾ ਪ੍ਰਸ਼ਾਦ ਆਪਣੇ ਘਰ ਜਾਂ ਬਾਹਰ ਕਿਸੇ ਨੂੰ ਵੀ ਵੰਡ ਸਕਦੇ ਹੋ। ਇਹ ਉਪਾਅ ਇੰਨਾ ਕਾਰਗਰ ਹੈ, ਤੁਸੀਂ ਇੱਕ ਹੀ ਮਹੀਨੇ ਵਿੱਚ ਦੇਖਣ ਲੱਗੋਗੇ ਕਿ ਤੁਹਾਡੇ ਬੱਚੇ ਵਿਦੇਸ਼ ਵਿੱਚ ਹੌਲੀ-ਹੌਲੀ ਤਰੱਕੀ ਕਰ ਰਹੇ ਹਨ ਤੇ ਉਹਨਾਂ ਦੀ ਸਿਹਤ ਵੀ ਬਿਲਕੁਲ ਠੀਕ ਤੇ ਦਰੁਸਤ ਰਹੇਗੀ। ਦੋਸਤੋ, ਇਹ ਉਪਾਅ ਤੁਸੀਂ ਹਰ ਮੰਗਲਵਾਰ ਕਰਨਾ ਹੈ, ਤੁਹਾਨੂੰ ਮਨ ਚਾਹੇ ਨਤੀਜੇ ਮਿਲਣਗੇ। ਤੁਸੀਂ ਇਹ ਉਪਾਅ ਅੱਗੇ ਵੀ ਸ਼ੇਅਰ ਕਰ ਸਕਦੇ ਹੋ ਤੇ ਇੱਦਾਂ ਦੀ ਹੋਰ ਵੀਡੀਓ ਪਾਉਣ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ। ਧੰਨਵਾਦ।